Hoshiarpur police ਨੇ ਇੱਕ ਲੜਕੀ ਦੀ ਹੱਤਿਆ ਕਰਨ ਦੇ ਮਾਮਲੇ 'ਚ ਇੱਕ ਨੌਜਵਾਨ ਨੂੰ ਕਾਬੂ ਕੀਤਾ, ਜਦਕਿ ਦੂਜਾ ਉਸ ਦਾ ਸਾਥੀ ਅਜੇ ਪੁਲਿਸ ਦੀ ਹਿਰਾਸਤ ਤੋਂ ਫਰਾਰ ਚੱਲ ਰਿਹਾ ਹੈ।
ਇਹ ਵੀ ਪਤਾ ਲੱਗਿਆ ਸੀ ਉਹ ਬੇਵਸਤਰ ਸੀਗੀ ਸਰ, ਉਹਦੇ ਵਿੱਚ ਕੀ ਫੈਕਟ ਸਾਹਮਣੇ ਆਏ?
ਜੀ, ਇੱਕ ਇਨਸੀਡੈਂਟ ਰਿਪੋਰਟ ਹੋਇਆ ਜਿਹਦੇ ਵਿੱਚ 6 ਤਰੀਕ ਨੂੰ ਸਵੇਰੇ, ਜਿਹਦੇ ਵਿੱਚ ਓਕੇ ਰਾਈਸ ਮਿਲ ਦੀ ਜਿਹੜੀ ਪਿੱਛੇ ਰਿਹਾਇਸ਼ਾਂ ਬਣੀਆਂ ਹੋਈਆਂ ਸੀਗੀਆਂ ਮਜ਼ਦੂਰਾਂ ਵਾਸਤੇ ਤੇ ਬਹਿਬਲ ਮੰਝ 'ਚ, ਤੇ ਉੱਥੇ ਜਿਹੜਾ ਹੈਗਾ ਇੱਕ ਕੁੜੀ ਦੀ ਡੈੱਡ ਬੋਡੀ ਰਿਪੋਰਟ ਕੀਤੀ ਗਈ ਰਾਈਸ ਮਿਲਰ ਦੇ ਮਾਲਿਕ ਵੱਲੋਂ। ਤੇ ਉਸ ਤੋਂ ਬਾਅਦ ਜਦੋਂ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚੀ ਹੈਗੀ ਤੇ ਉੱਥੇ ਦੇਖਿਆ ਗਿਆ ਕਿ ਇੱਕ ਕੁੜੀ ਦੀ ਡੈੱਡ ਬੋਡੀ ਉੱਥੇ ਸੀਗੀ ਜਿਹਦੀ ਉਮਰ ਲਗਭਗ 19-20 ਸਾਲ ਹੈਗੀ ਤੇ ਉਹ ਪ੍ਰਵਾਸੀ ਕੁੜੀ ਹੈਗੀ ਜਿਹਦੀ ਡੈੱਡ ਬੋਡੀ ਉੱਥੇ ਮਿਲੀ। ਉਹਨੂੰ ਬੜਾ ਡਿਟੇਲ 'ਚ ਐਗਜ਼ਾਮਿਨ ਕਰਨ ਤੇ ਸਾਰੇ ਚੀਜ਼ਾਂ ਤੋਂ ਪੁੱਛਤਾਛ ਕਰਨ ਤੇ ਬਾਅਦ ਸਾਡੀ ਟੀਮ ਨੇ ਇਮੀਡੀਏਟਲੀ ਜਿਹੜਾ ਹੈਗਾ ਇੱਕ ਅਕਿਊਜ਼ਡ, ਜਿਹਦਾ ਨਾਮ ਰਾਮ ਜੀ ਸ਼ਰਮਾ ਉਰਫ ਉਪਿੰਦਰ ਸ਼ਰਮਾ, ਜਿਹੜਾ ਹੈਗਾ ਰਹਿਣ ਵਾਲਾ ਉਹ ਪੂਨੀਆ ਬਿਹਾਰ ਦਾ ਰਹਿਣ ਵਾਲਾ ਹੈਗਾ, ਪੂਨੀਆ ਬਿਹਾਰ ਦਾ, ਉਹਨੂੰ ਅਰੈਸਟ ਕੀਤਾ। ਤੇ ਉਸ ਤੋਂ ਇਲਾਵਾ ਇੱਕ ਹੋਰ ਅਕਿਊਜ਼ਡ ਨੂੰ ਆਇਡੈਂਟੀਫਾਈ ਕੀਤਾ ਜਿਹਦਾ ਨਾਮ ਬੰਟੀ ਹੈਗਾ ਤੇ ਇਹਨਾਂ ਤੇ ਇੱਕ FIR ਧਾਰਾ 302 ਦੇ ਤਹਿਤ ਮੁਕੇਰੀਆਂ ਪੁਲਿਸ ਸਟੇਸ਼ਨ 'ਚ ਦਰਜ ਕੀਤਾ ਗਿਆ। ਤੇ ਜਿਹੜਾ ਪ੍ਰਾਈਮਾ ਫੇਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਉਹ ਆਈ ਹੈਗੀ ਕਿ ਉੱਥੇ ਜਿਹੜੇ ਅਕਿਊਜ਼ਡ ਹੈਗੇ ਉਹਨਾਂ ਨੇ ਤੇ ਮੇਬੀ ਪੋਸਟਮਾਰਟਮ ਤੋਂ ਸਾਰੀ ਚੀਜ਼ ਕਲੀਅਰ ਹੋਏਗੀ ਕਿ ਮੇਬੀ ਕੁੜੀ ਨੇ ਸ਼ਰਾਬ ਪੀਤੀ ਹੋਵੇ ਤੇ ਇਹਨਾਂ ਦਾ ਉੱਥੇ ਝਗੜਾ ਹੋਇਆ ਕਿਸੇ ਚੀਜ਼ ਨੂੰ ਲੈ ਕੇ, ਤੇ ਪੋਸੀਬਿਲਿਟੀ ਆਫ ਸੈਕਸੁਅਲ ਅਸੌਲਟ ਵੀ ਜਿਹੜੀ ਹੈਗੀ ਅਸੀਂ ਰੂਲ ਆਊਟ ਨਹੀਂ ਕਰ ਸਕਦੇ। ਉਹ ਸਾਰੀ ਚੀਜ਼ ਜਿਹੜੀ ਹੈਗੀ ਉਹ ਪੋਸਟਮਾਰਟਮ ਤੋਂ ਬਾਅਦ ਕਲੈਰੀਫਾਈ ਹੋਏਗੀ। ਤੇ ਉਸ ਤੋਂ ਬਾਅਦ ਜਿਹੜਾ ਪ੍ਰਾਈਮਾ ਫੇਸਾਈ ਜਿਹੜਾ ਕੋਜ਼ ਸਾਹਮਣੇ ਆ ਰਿਹਾ ਹੈਗਾ, ਉਹ ਗਲਾ ਘੋਟ ਕੇ ਜਿਹੜਾ ਇਹਨਾਂ ਨੇ ਕਤਲ ਕੀਤਾ ਕੁੜੀ ਦਾ।
ਸਰ, ਪਹਿਲਾਂ ਟੱਚ ਵਿੱਚ ਵੀ ਸੀ?
ਜਿਹੜੀ ਚੀਜ਼ ਸਾਹਮਣੇ ਆ ਰਹੀ ਹੈਗੀ ਉਹ ਦੇਖੋ ਹੁਣ ਜਿਹੜਾ ਅਕਿਊਜ਼ਡ ਹੈਗਾ ਉਸ ਤੋਂ ਇਸ ਚੀਜ਼ ਦੇ ਬਾਰੇ ਸਾਹਮਣੇ ਨਹੀਂ ਆਇਆ ਹੈਗਾ ਕਿ ਪ੍ਰੇਮ ਸੰਬੰਧ ਦੀ ਗੱਲ ਨਹੀਂ ਹੈਗੀ, ਬਟ ਜਿਹੜੀ ਹੈਗੀ ਉਹ ਸੀਗਾ ਕਿ ਸੈਕਸੁਅਲ ਉੱਚ ਐਕਟ 'ਚ ਇਨਵੋਲਵਡ ਸੀਗੇ। ਤੇ ਹੁਣ ਮੇਬੀ ਇੱਦਾਂ ਹੋ ਸਕਦਾ ਹੈਗਾ ਕਿ ਵੀ ਉਹ ਡਰਿੰਕ ਕੀਤਾ ਹੋਵੇ ਉੱਥੇ ਤੇ ਫਿਰ ਕੋਈ ਝਗੜਾ ਹੋਇਆ ਹੋਵੇ ਤੇ ਉਸ ਤੋਂ ਬਾਅਦ ਤੇ ਉਹਨਾਂ ਦੇ ਆਸ-ਪਾਸ ਦੇ ਝੁੱਗੀਆਂ ਵਾਲੇ ਜਿਹੜੇ ਬੰਦੇ ਹੈਗੇ ਉਹ ਵੀ ਸਾਰੇ ਇੱਕ ਵਾਰ ਪੁੱਛਤਾਛ ਕਰ ਰਹੀ ਹੈਗੀ ਸਾਡੀ ਟੀਮ ਤੇ ਉਸ ਤੋਂ ਬਾਅਦ ਸਾਹਮਣੇ ਆਏਗਾ ਕਿ ਕਿਸ ਤਰੀਕੇ ਦਾ ਕੀ ਸਿਸਟਮ ਹੈਗਾ। ਪ੍ਰੇਮ ਸੰਬੰਧ ਵਾਲੀ ਗੱਲ ਐਜ਼ ਆਫ now ਸਾਹਮਣੇ ਨਹੀਂ ਆਈ ਹੈਗੀ। Maybe consensual open relationship type ਦਾ ਕੁਝ ਹੋ ਸਕਦਾ ਹੈਗਾ ਜਾਂ ਕੁਝ ਔਰ ਫੋਰਸਫੁਲ ਵੀ ਹੋ ਸਕਦਾ ਹੈਗਾ। ਅਸੀਂ ਹਾਲੇ ਇੱਕ ਵਾਰ ਜਦੋਂ ਤੱਕ ਇਨਵੈਸਟੀਗੇਸ਼ਨ ਸਾਰਾ ਕੰਕਲੂਡ ਨਹੀਂ ਹੁੰਦਾ ਹੈਗਾ, ਉਦੋਂ ਤੱਕ ਅਸੀਂ ਮੇਬੀ ਇਤਰਾਜ਼ ਕਰਦੀ ਹੋਵੇ ਕੁੜੀ ਤੇ ਉਹ ਬੰਦੇ ਜਿਹੜੇ ਹੈਗੇ ਉਹ ਜ਼ਬਰਦਸਤੀ ਰਿਲੇਸ਼ਨ 'ਚ ਚਾਹ ਰਹੇ ਹੋਣ ਤੇ ਉਸ ਚੀਜ਼ ਤੇ ਵੀ ਹੋ ਸਕਦਾ ਹੈਗਾ। ਤੇ ਅਸੀਂ ਇੱਕ ਅਕਿਊਜ਼ਡ ਨੂੰ ਫੜ ਲਿਆ ਹੈਗਾ ਤੇ ਦੂਸਰਾ ਅਕਿਊਜ਼ਡ ਆਇਡੈਂਟੀਫਾਈਡ ਹੈਗਾ ਜਿਹਨੂੰ ਫੜਨ ਤੇ ਸਾਡੀ ਟੀਮ ਲੱਗੀ ਹੋਈ ਹੈਗੀ। ਪੂਰਾ ਪੋਸਟਮਾਰਟਮ ਤੋਂ ਬਾਅਦ ਸਾਰੀ ਚੀਜ਼ ਹੋਰ ਕਲੀਅਰ ਹੋ ਜਾਏਗੀ ਤੇ ਅਸੀਂ ਸਾਰੇ ਇਹਨੂੰ ਪ੍ਰੋਪਰ ਮੈਰਿਟ ਤੇ ਇਨਵੈਸਟੀਗੇਟ ਕਰਕੇ ਤੇ ਇਨਵੈਸਟੀਗੇਸ਼ਨ ਕੰਕਲੂਡ ਕਰਾਂਗੇ।
ਸਰ, ਜਿਹੜਾ ਬੰਟੀ ਹੈ, ਇਹ ਵੀ ਪ੍ਰਵਾਸੀ ਹੈ ਜੀ?
ਹਾਂਜੀ, ਆਪ ਵੀ।